ਸਰਪੰਚਾਂ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਕੀਤਾ ਗਿਆ, ਬਕਾਇਦਾ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਪੰਜਾਬ ਸਰਕਾਰ ਵੱਲੋਂ। ਇਸ ਦੇ ਉੱਤੇ ਖਰਚਾ ਕਿੰਨਾ ਆਇਆ ਤੇ ਇਸ ਦੀ ਕੀ ਜ਼ਰੂਰਤ ਸੀ? ਇਹਨਾਂ ਦੋ ਸਵਾਲਾਂ ਤੋਂ ਮਾਰਥਫ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਆਰਟੀਆਈ ਐਕਟਿਵਿਸਟ, ਸਮਾਜਿਕ ਕਾਰਕੁਨ Manik Goyal ਜੀ। ਮਾਨਿਕ ਜੀ, ਤੁਹਾਡੇ ਕੋਲ ਕੀ ਕੋਈ ਜਾਣਕਾਰੀ ਹੈ ਔਰ ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਇਹ ਸਮਾਗਮ ਹੋਇਆ ਇਸ ਦੇ ਉੱਤੇ ਜਿਹੜੀ ਜ਼ਰੂਰਤ ਸੀ ਕਰਨ ਦੀ, ਜੇ ਨਹੀਂ ਸੀ ਜ਼ਰੂਰਤ ਤਾਂ ਉਹ ਕਿਵੇਂ ਨਹੀਂ ਸੀ?
ਦੇਖੋ ਸੰਦੀਪ ਜੀ, ਭਗਵੰਤ ਮਾਨ ਜੀ ਨੇ ਸਮਾਗਮ ਕੀਤਾ, ਇੱਥੇ ਬਿਲਕੁਲ ਬੇਲੋੜੀ ਦਾ ਸੀ ਇਹ ਸਮਾਗਮ। ਤੇ ਜਿੱਦਾਂ ਪਤਾ ਲੱਗਿਆ ਕਿ ਕਰੀਬ ਪੱਚੀ ਕਰੋੜ ਦੇ ਕਰੀਬ ਇਸ ਸਮਾਗਮ ਤੇ ਖਰਚ ਕੀਤਾ ਗਿਆ, ਜਿਹਦੇ ਵਿੱਚ ਸਾਰਾ ਖਾਣ ਪੀਣ ਦਾ ਪ੍ਰੋਗਰਾਮ, ਉੱਥੇ ਵੱਡੇ ਮਹਿੰਗੇ ਕਰੋੜਾਂ ਦੇ ਟੈਂਟ ਲਗਾਏ ਗਏ ਤੇ ਉੱਥੇ ਇੰਨੇ ਬੰਦੇ ਦਾ ਬੈਠਣ ਦਾ ਪ੍ਰੋਗਰਾਮ, ਹੋਰ ਬਿਜਲੀ ਦਾ ਪ੍ਰਬੰਧ ਤੇ ਨਾਲ ਹੀ ਜਿਹੜਾ ਆਪਣਾ ਬੱਸਾਂ ਦਾ ਪ੍ਰਬੰਧ, ਸਰਕਾਰੀ ਬੱਸਾਂ ਨੂੰ ਉੱਥੇ ਲਿਜਾਇਆ ਗਿਆ ਅੱਡੀ ਅੱਡੇ ਖਾਲੀ ਕਰਕੇ, ਕੁਛ ਬੰਦੇ ਉੱਥੇ ਪ੍ਰਾਈਵੇਟ ਵਾਹਨਾਂ ਤੇ ਆਏ।
ਜੀ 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 ਜੀ
ਠੀਕ ਹੈ, ਇਹ ਸਾਰਾ ਖਰਚਾ ਭਗਵੰਤ ਮਾਨ ਜੀ ਨੇ ਬਿਲਕੁਲ ਬੇਲੋੜੀ ਦਾ ਕੀਤਾ।
ਜੀ
ਤੇ ਜੇ ਤੁਸੀਂ ਪੰਚਾਇਤ ਐਕਟ ਪੜ੍ਹੋ, ਪੰਚਾਇਤੀ ਰਾਜ ਐਕਟ ਪੜ੍ਹੋ, ਤਾਂ ਉਹਦੇ ਵਿੱਚ ਸਿੰਪਲ ਲਿਖਿਆ ਹੋਇਆ ਕਿ ਜਿਹੜਾ ਇੱਕ ਬਲਾਕ ਡਿਵੈਲਪਮੈਂਟ ਪੰਚਾਇਤ ਆਫੀਸਰ ਹੈ, ਬੀਡੀਪੀਓ ਹੈਗਾ, ਉਹ ਸਰਪੰਚ ਨੂੰ ਜਾਂ ਪੰਚ ਨੂੰ ਬੁਲਾ ਕੇ ਇੱਕ ਸਿੰਪਲ ਕਾਗਜ਼ ਦੇ ਫੋਟੋ ਸਟੇਟ ਦੇ ਕਾਗਜ਼ ਤੇ ਜਿਹਦੇ ਉੱਤੇ ਸਹੁੰ ਲਿਖੀ ਹੋਈ ਹੈ, ਉੱਤੇ ਫਾਰਮ ਤੇ ਸਹੁੰ ਚੁਕਾ ਸਕਦਾ ਹੈ।
ਜੀ ਜੀ ਬਿਲਕੁਲ ਜੀ
ਮਤਲਬ ਕਲੈਕਟਿਵ ਉੱਤੇ ਹੁੰਦੀ ਨਹੀਂ ਇਹ, ਇਕੱਠਿਆਂ ਦੀ ਸਹੁੰ ਹੈ ਹੀ ਨਹੀਂ, ਇਹ ਇੰਡੀਵਿਜੂਅਲ ਓਥ ਹੈ, ਜਿਵੇਂ ਐਮਐਲਏ ਦੀ ਓਥ ਹੁੰਦੀ ਹੈ ਨਾ, ਇੰਡੀਵਿਜੂਅਲ ਸਹੁੰ ਹੈਗੀ।
ਜੀ ਜੀ
ਇੱਕ ਕੰਮ ਜਿਹੜਾ ਇੱਕ ਰੁਪਏ ਦੇ ਫੋਟੋ ਸਟੇਟ ਫਾਰਮ ਤੇ ਹੋ ਸਕਦਾ ਹੈ, ਤੁਸੀਂ ਲਾ ਲਓ ਵੀ ਇਹ ਤਾਂ ਹਜੇ ਇਕੱਲੇ ਸਰਪੰਚ ਨੇ, ਹਜੇ ਪੰਚਾਂ ਦੀ ਸਹੁੰ ਚੁਕਾਉਣੀ ਬਾਕੀ ਪਈ ਹੈ।
ਜੀ
ਠੀਕ ਹੈ, ਇਹ ਕੰਮ ਜੇ ਸਾਰਿਆਂ ਦਾ ਵੀ ਲਾ ਕੇ ਚੱਲੀਏ, ਲੱਖ ਰੁਪਏ ਦਾ ਕੰਮ ਸੀਗਾ ਵੱਧੋ ਵੱਧ, ਬਾਰਾਂ ਹਜ਼ਾਰ ਸਰਪੰਚ ਲਾ ਲਓ, ਬਾਕੀ ਪੰਚ ਲਾ ਲਓ, ਕਰੀਬ ਲੱਖ ਰੁਪਏ ਲੱਗਦਾ ਸਾਰੇ ਕੰਮ ਤੇ, ਇੱਕ ਫੋਟੋ ਸਟੇਟ ਦਾ ਖਰਚਾ ਹੀ ਸੀਗਾ।
ਜੀ ਜੀ
ਇਸ ਕੰਮ ਤੇ ਉਹ ਲੱਖ ਰੁਪਏ ਦੀ ਥਾਂ ਤੇ ਪੱਚੀ ਕਰੋੜ ਰੁਪਇਆ ਕਰੀਬ ਖਰਚ ਦਿੱਤਾ ਗਿਆ, ਜਿਵੇਂ ਦੱਸਦੇ ਆ।
ਜੀ
ਕਿਉਂਕਿ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਨੇ ਪੰਚਾਇਤੀ ਰਾਜ ਐਕਟ ਜਾਂ ਤਾਂ ਪੜ੍ਹਿਆ ਨੀਗਾ ਤੇ ਜਾਂ ਫਿਰ ਉਹਨਾਂ ਨੇ ਖਜ਼ਾਨੇ ਦਾ ਹਾਲ ਦੇਖਿਆ ਨੀਗਾ।
ਜੀ
ਆਪਣਾ ਤੁਹਾਨੂੰ ਪਤਾ ਹੀ ਹੈ, ਖਜ਼ਾਨੇ ਦਾ ਇੱਕ ਇੱਕ ਲੱਖ ਕਰੋੜ ਦਾ ਕਰਜ਼ਾ ਲੈ ਚੁੱਕਿਆ ਹੈ ਹੁਣ ਤੱਕ, ਖਜ਼ਾਨਾ ਬੇਹਾਲ ਹੋਇਆ ਪਿਆ ਹੈਗਾ, ਆਪਾਂ ਨੂੰ ਅੱਗੇ ਕਰਜ਼ਾ ਮਿਲ ਨਹੀਂ ਰਿਹਾ, ਮਤਲਬ ਆਪਾਂ ਨੂੰ ਕਰਜ਼ੇ ਨੂੰ ਨਾ ਕਰੀ ਜਾਂਦੇ, ਲਿਮਟਾਂ ਘਟੀ ਜਾਂਦੀਆਂ ਨੇ ਕਰਜ਼ੇ ਦੀਆਂ।
ਜੀ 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 ਜੀ
ਪੰਜਾਬ ਦੇ ਲੋਕ ਕਿਵੇਂ ਸਰਵਾਈਵ ਕਰਨਗੇ? ਦੇਖ ਕਿਉਂ ਰਹੇ ਜਿਹੜੇ ਪੱਚੀ ਪੱਚੀ ਕਰੋੜ ਦੇ ਪ੍ਰੋਗਰਾਮ ਕਿਉਂ ਕਰਦੇ ਆ?
ਜੀ।
ਹਾਂਜੀ
ਤਾਂ ਜਿਵੇਂ ਤੁਸੀਂ ਦੱਸਿਆ ਕਿ ਲਗਭਗ ਜੋ ਵੇਰਵੇ ਅਸੀਂ ਦੇਖੀਏ, ਘੋਖੀਏ, ਪੜਤਾਲੀਏ, ਪੱਚੀ ਕਰੋੜ ਖਰਚਾ ਆਉਂਦਾ ਹੈ। ਇਹ ਪੱਚੀ ਕਰੋੜ ਜਿਹੜਾ ਉਸ ਸਮਾਗਮ ਦੇ ਦੌਰਾਨ ਖਰਚ ਹੋਇਆ, ਤੁਸੀਂ ਉਹਦਾ ਅਨੁਮਾਨ ਲਾਇਆ। ਇਸ ਤੋਂ ਇਲਾਵਾ ਜੋ ਇਸ ਦੇ ਲਈ ਸੁਨੇਹੇ ਲਾਏ ਗਏ ਜਾਂ ਅਖਬਾਰਾਂ ਨੂੰ ਇਸ਼ਤਿਹਾਰ ਦਿੱਤੇ ਗਏ, ਤਾਂ ਉਹ ਵੱਖਰਾ ਖਰਚਾ ਹੈ।
ਹਾਂਜੀ ਹਾਂਜੀ, ਬਹੁਤ ਕੁਛ ਕੀਤਾ ਗਿਆ, ਸੁਨੇਹੇ ਲਾਏ ਗਏ ਅਖਬਾਰਾਂ ਨੂੰ, ਅਖਬਾਰਾਂ ਨੂੰ ਵੀ ਵੀ ਆਈ ਪੀ ਜਿਹੜੇ ਹੈਗੇ ਆ ਕਾਰਡ ਬਣਾਏ ਗਏ, ਸਾਰਾ ਕੁਛ ਕੀਤਾ ਗਿਆ ਉੱਥੇ, ਬਹੁਤ ਸਾਰਾ ਲਗਜ਼ਰੀ ਇੰਤਜ਼ਾਮ ਕੀਤਾ ਗਿਆ, ਹੈਲੀਕਾਪਟਰ ਜਹਾਜ਼ ਚੱਲੇ, ਵੀਵੀਆਈਪੀ ਸਿਕਿਉਰਿਟੀ ਲੱਗੀ, ਉਹਨਾਂ ਦਾ ਤਾਂ ਕੋਈ ਹਿਸਾਬ ਹੀ ਨਹੀਂ ਹੈਗੇ।
ਜੀ ਜੀ ਜੀ। ਮਤਲਬ ਜੇ ਉਹ ਮਿਲਾ ਲਿਆ ਜਾਵੇ ਤੇ ਖਰਚਾ ਕਿਤੇ ਹੋਰ ਵੱਧ ਜਾਊਗਾ।
ਮਤਲਬ ਕਹਿਣ ਦਾ ਇਹ ਵੀ ਹਾਂਜੀ, ਖਰਚਾ ਕਿਤੇ ਹੋਰ ਵੱਧ ਜੂਗਾ। ਉੱਪਰੋਂ ਤੁਸੀਂ ਦੇਖੋ ਵੀ ਸਾਡੇ ਸਰਪੰਚ ਨੇਗੇ, ਸਾਡੇ ਪੰਜਾਬ ਦੇ ਸਰਪੰਚ ਨੇ, ਉਹਨਾਂ ਦੀ ਕੋਈ ਪਾਰਟੀ ਨਹੀਂ ਹੁੰਦੀ, ਕੁਛ ਨਹੀਂ।
ਜੀ,
ਚਲੋ ਜੇ ਮੰਨ ਵੀ ਲਿਆ ਵਿੱਚੋਂ ਹੋਰ ਪਾਰਟੀ, ਉੱਥੇ ਕੇਜਰੀਵਾਲ ਆ ਕੇ ਉੱਥੇ ਸਟੇਜ ਤੇ ਕਹਿ ਰਿਹਾ ਯਹਾਂ ਪੇ ਕਰਪਸ਼ਨ ਮਤ ਕਰਨਾ, ਫਲਾਣਾ, ਧਮਕੀਆਂ ਦਿੰਦਾ ਸਾਡੇ ਸਰਪੰਚਾਂ ਨੂੰ। ਯਾਰ ਕੀ ਮਤਲਬ ਉਹਦਾ?
ਹੂੰ।
ਉਹ ਬੰਦਾ ਜਿਹੜਾ ਆਪ ਕਰਪਸ਼ਨ ਦੇ ਚਾਰਜ ਦੇ ਵਿੱਚ ਜੇਲ੍ਹ ਦੇ ਵਿੱਚ ਲਾ ਕੇ ਆਇਆ, ਜਿਹਦਾ ਪੰਜਾਬ ਦੇ ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹੜਾ ਦਿੱਲੀ ਦਾ ਮੁੱਖ ਮੰਤਰੀ ਵੀ ਨਹੀਂ ਹੈਗਾ ਹੋਣਾ, ਉੱਥੋਂ ਵੀ ਲਿਆ ਕਰਪਸ਼ਨ ਕਰਕੇ, ਉਹ ਸਾਡੇ ਸਰਪੰਚਾਂ ਨੂੰ ਉੱਥੇ ਆ ਕੇ ਧਮਕੀਆਂ ਦਿੰਦਾ, ਇਹ ਕੀ ਮਤਲਬ ਹੋਇਆ?
ਜੀ। ਜੀ। ਹੂੰ।
ਤੁਸੀਂ ਇੱਕ ਸਿਰਫ ਕੇਜਰੀਵਾਲ ਨੂੰ ਖੁਸ਼ ਕਰਨ ਦੇ ਲਈ ਪੰਜਾਬ ਦਾ ਕਰੋੜਾਂ ਰੁਪਇਆ ਰੋਜ਼ ਉਡਾਈ ਜਾਂਦੇ ਹੋਗੇ ਤੇ ਪੰਜਾਬ ਦੇ ਲੋਕਾਂ ਦਾ ਬੁਰਾ ਹਾਲ ਕਰ ਰੱਖਿਆ ਹੈਗਾ।
ਜੀ।
ਪੰਜਾਬ ਦੇ ਸਕੂਲਾਂ ਦਾ ਹਾਲ ਦੇਖੋ ਜਾ ਕੇ ਕੀ ਹੈ, ਉੱਥੇ ਜਵਾਕਾਂ ਨੂੰ ਵਰਦੀਆਂ ਨਹੀਂ ਮਿਲਦੀਆਂ, ਘਟੀਆ ਲੋ ਕੁਆਲਿਟੀ ਵਰਦੀਆਂ ਮਿਲਦੀਆਂ ਨੇ, ਸਿਰਫ ਖਾਣਾ ਪੂਰਿਆ ਜਾ ਰਿਹਾ ਹੈ।
ਜੀ।
ਤੇ ਉੱਥੇ ਕਿਤਾਬਾਂ ਨਹੀਂ ਮਿਲਦੀਆਂ, ਹਸਪਤਾਲਾਂ ਦੇ ਵਿੱਚ ਦਵਾਈਆਂ ਨਹੀਂ ਹੈਗੀਆਂ, ਬਾਹਰੋਂ ਮੰਗਵਾਉਂਦੇ ਸਾਰੀਆਂ ਦਵਾਈਆਂ।
ਜੀ।
ਉੱਥੇ ਹਸਪਤਾਲਾਂ ਦੇ ਵਿੱਚ ਪੱਟੀਆਂ ਨਹੀਂ ਹੈਗੀਆਂ, ਹਸਪਤਾਲਾਂ ਦੇ ਵਿੱਚ ਇੱਥੋਂ ਤੱਕ ਕਿ ਤੁਸੀਂ ਦੇਖੋ ਵੀ ਸਭ ਤੋਂ ਛੋਟੀ ਚੀਜ਼ ਜਿਹੜੀ ਸਭ ਤੋਂ ਸਸਤੀ ਚੀਜ਼ ਹੁੰਦੀ ਹੈ, ਐਕਸਰੇ ਦੀ ਫਿਲਮ ਨਹੀਂ ਹੈਗੀ।
ਜੀ।
ਉੱਥੇ ਹਸਪਤਾਲਾਂ ਵਿੱਚ ਕਿਹਾ ਜਾਂਦਾ ਫੋਟੋ ਖਿੱਚ ਲਓ ਮੋਬਾਈਲ ਤੇ ਐਕਸਰੇ ਦੀ।
ਜੀ।
ਸਾਡੇ ਪੰਜਾਬ ਦਾ ਆਹ ਹਾਲ ਕਰਤਾ, ਨਸ਼ਿਆਂ ਦਾ ਹਾਲ ਇੰਨਾ ਮਾੜਾ ਹੋਇਆ ਪਿਆ, ਇੰਨਾ ਮੈਂ ਕਹਿੰਦਾ ਬੁਰਾ ਹਾਲ ਹੈਗਾ। ਲਾਅ ਐਂਡ ਆਰਡਰ, ਰੋਜ਼ ਗੋਲੀਆਂ ਵੱਜਦੀਆਂ ਨੇ, ਰੋਜ਼ ਗੈਂਗਸਟਰਾਂ ਦੀਆਂ ਧਮਕੀਆਂ ਆਉਂਦੀਆਂ ਨੇਗੀਆਂ, ਫਿਰੌਤੀ ਦੀਆਂ ਧਮਕੀਆਂ ਆਉਂਦੀਆਂ ਨੇਗੀਆਂ।
ਜੀ।
ਕੀ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ? ਇਹ ਪੈਸਾ ਉੱਧਰ ਇਨਵੈਸਟ ਕਰੋ, ਹੋਰ ਨਹੀਂ ਤੁਸੀਂ ਕਰਨਾ ਤੇ।
ਪਿਛਲੇ ਦਿਨਾਂ ਦੇ ਵਿੱਚ ਤੁਸੀਂ ਕਿਹਾ ਖਜ਼ਾਨੇ ਦਾ ਵੀ ਬੁਰਾ ਹਾਲ ਹੈ, ਉਹ ਸਾਰੀ ਜਨਤਾ ਜਾਣਦੀ ਹੈ, ਪਰ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਦੇ ਜਿੱਥੇ ਜਿੱਥੇ ਭਾਸ਼ਣ ਹੋਏ, ਜੇ ਖਾਸ ਕਰਕੇ ਚੋਣਾਂ ਹੋ ਰਹੀਆਂ ਜਿੱਥੇ, ਉਹ ਕਹਿੰਦੇ ਕਿ ਮਨਪ੍ਰੀਤ ਬਾਦਲ ਹੀ ਹੁੰਦੇ ਸੀ ਜਿਹੜੇ ਕਹਿ ਦਿੰਦੇ ਸੀ ਕਿ ਖਜ਼ਾਨਾ ਖਾਲੀ ਹੈ। ਅਸੀਂ ਕਦੇ ਨਹੀਂ ਕਿਹਾ ਖਜ਼ਾਨਾ ਖਾਲੀ ਹੈ ਔਰ ਨਾ ਹੀ ਖਜ਼ਾਨਾ ਖਾਲੀ ਹੋਣ ਦਿੱਤਾ ਹੈ, ਔਰ ਲਗਾਤਾਰ ਹੀ ਅਸੀਂ ਇਹੋ ਜਿਹੇ ਕੰਮ ਕਰ ਰਹੇ ਹਾਂ ਕਿ ਰੰਗਲਾ ਪੰਜਾਬ ਤਾਂ ਬਣਿਆ ਲਓ।
ਦੇਖੋ, ਮਨਪ੍ਰੀਤ ਬਾਦਲ ਹੋਰ ਬਹੁਤ ਕੰਮਾਂ ਦੇ ਵਿੱਚ ਮਾੜਾ ਸੀ, ਪਰ ਮੈਂ ਸਮਝਦਾ ਵੀ ਖਜ਼ਾਨੇ ਦਾ ਹਾਲ ਉਹਨੂੰ ਪਤਾ ਸੀਗਾ। ਜੇ ਖਜ਼ਾਨਾ ਖਾਲੀ ਹੈ ਤੇ ਖਜ਼ਾਨਾ ਖਾਲੀ ਕਹਿਣਾ ਚਾਹੀਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਤਾਂ ਕਿ ਤੁਸੀਂ ਆਪਦੇ ਖਰਚੇ ਘਟਾਓ।
ਹੂੰ।
ਖਰਚੇ ਉਹਨੇ ਘਟਾਏ ਨਹੀਂ, ਉਹ ਦੱਸਦਾ ਸੀ ਖਜ਼ਾਨਾ ਖਾਲੀ ਹੈ, ਠੀਕ ਹੈ, ਉਹਨਾਂ ਕੀ ਉਹਦਾ ਪਾਰਟ ਠੀਕ ਸੀਗਾ।
ਹੂੰ। ਹੂੰ।
ਪਰ ਜੇ ਖਜ਼ਾਨਾ ਖਾਲੀ ਹੈ, ਤੁਸੀਂ ਕੀ ਕਰ ਰਹੇ ਹੋ?
ਹੂੰ।
ਤੁਸੀਂ ਕਦੇ ਦਸ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ, ਕਦੇ ਉਧਰੋਂ ਲੈ ਲਿਆ ਪੰਜ ਹਜ਼ਾਰ ਕਰੋੜ ਦਾ ਕਰਜ਼ਾ।
ਜੀ।
ਤੁਸੀਂ ਦੇਖੋ ਵੀ ਜਦੋਂ ਪੰਜਾਬ ਜਦੋਂ ਪੰਜਾਬ ਦੀ ਬਾਗਡੋਰ ਇਹਨਾਂ ਦੇ ਹੱਥ ਦੇ ਵਿੱਚ ਆਈ ਸੀ, ਉਦੋਂ ਵਾਈਟ ਆਪਣਾ ਇੱਕ ਬਣਾਇਆ ਗਿਆ ਸੀ ਨਾ, ਤੇ ਉਦੋਂ ਉਸ ਟਾਈਮ ਤੇ ਇੱਕ ਲੱਖ ਦੋ ਲੱਖ ਚੁਹੱਤਰ ਹਜ਼ਾਰ ਕਰੋੜ ਕਰਜ਼ਾ ਸੀਗਾ।
ਜੀ। ਜੀ। ਜੀ।
ਹੁਣ ਕਰੀਬ ਚਾਰ ਲੱਖ ਕਰੋੜ ਦੇ ਕਰੀਬ ਕਰਜ਼ਾ ਪਹੁੰਚ ਚੁੱਕਿਆ ਹੈਗਾ।
ਜੀ।
ਇੱਕ ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਇਹ ਦੋ ਢਾਈ ਸਾਲਾਂ ਦੇ ਵਿੱਚ ਲੈ ਚੁੱਕੇ ਹੈਗੇ। ਤੇ ਤੁਸੀਂ ਦੇਖੋ ਵੀ ਜਦੋਂ ਇਹਨਾਂ ਦੀ ਟਰਮ ਪੂਰੀ ਹੋਣੀ ਹੈ, ਜਦੋਂ ਇਹਨਾਂ ਦੀ ਇਹ ਟਰਮ ਉਦੋਂ ਉਦੋਂ ਕਰੀਬ ਪੰਜ ਲੱਖ ਕਰੋੜ ਤੋਂ ਉੱਪਰ, ਸਾਢੇ ਪੰਜ ਲੱਖ ਕਰੋੜ ਦੇ ਕਰੀਬ ਕਰਜ਼ਾ ਹੋ ਜਾਣਾ। ਪੰਜਾਬ ਨੂੰ ਤਾਂ ਕਿਸੇ ਨੇ ਅੱਗੇ ਕਰਜ਼ਾ ਵੀ ਨਹੀਂ ਦੇਣਾ।
ਜੀ।
ਪੰਜਾਬ ਨੂੰ ਪੁੱਛੋ ਕੋਣ ਕਰਜ਼ਾ? ਭਗਵੰਤ ਮਾਨ ਜੀ ਨੂੰ ਸਮਝਣਾ ਚਾਹੀਦਾ ਭਾਈ ਕਰਜ਼ਾ ਇਹ ਤੇਰੇ ਸਿਰ ਨਹੀਂ ਚੜ ਰਿਹਾ, ਇਹ ਪੰਜਾਬ ਦੇ ਹਰ ਇੱਕ ਨੁਮਾਇੰਦੇ ਦੇ ਸਿਰ ਦੇ ਉੱਤੇ ਚੜ ਰਿਹਾ ਹੈ ਕਰਜ਼ਾ।
ਜੀ। ਜੀ।
ਪੰਜਾਬ ਸਰਵਾਈਵ ਕਿਵੇਂ ਕਰੂਗਾ? ਤੁਸੀਂ ਕਹਿੰਦੇ ਸੀ ਕਿ ਅਸੀਂ ਇੱਧਰੋਂ ਲਿਆਵਾਂਗੇ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਤੋਂ ਲਿਆਵਾਂਗੇ, ਅਸੀਂ ਤਰਤਾਲੀ ਹਜ਼ਾਰ ਕਰੋੜ ਰੁਪਇਆ ਤਾਂ ਇਹ ਖਰਚਾ ਕੱਢ ਲਾਂਗੇ।
ਜੀ।
ਕਿੱਥੇ ਆ ਉਹ ਗੱਲਾਂ?
ਤੁਹਾਡੇ ਹਰ ਇੱਕ ਵਿਧਾਇਕ ਮਾਈਨਿੰਗ ਕਰੀ ਜਾਂਦੇ, ਤੁਹਾਡੇ ਹਰ ਇੱਕ ਵਿਧਾਇਕ ਇੱਥੇ ਦੋ ਨੰਬਰ ਦੇ ਕੰਮ ਕਰੀ ਜਾਂਦੇ, ਤੁਸੀਂ ਉਹਨਾਂ ਨੂੰ ਰੋਕੋ।
ਹੂੰ। ਮਤਲਬ ਕੇਜਰੀਵਾਲ ਦਾ ਜੋ ਭਾਸ਼ਣ ਸੀ ਉਹ ਸਰਪੰਚਾਂ ਦੇ ਲਈ ਤਾਂ ਸੀ, ਪਰ ਆਪਣੇ ਵਿਧਾਇਕਾਂ ਲਈ ਥੋੜ੍ਹਾ ਘੱਟ ਉਹ ਸਮਝ ਲੱਗ ਰਹੀ ਹੈ ਵਿਧਾਇਕਾਂ ਨੂੰ।
ਉੱਪਰੋਂ ਕੇਜਰੀਵਾਲ ਜੀ ਨੂੰ ਜਾ ਕੇ ਕਹਿੰਦੇ ਸਰਪੰਚਾਂ ਨੂੰ ਧਮਕੀਆਂ ਦਿੰਦੇ ਆ। ਤੇ ਕੇਜਰੀਵਾਲ ਨੂੰ ਚਾਹੀਦਾ ਆਪਦੇ ਜਿਹੜੇ ਵਿਧਾਇਕ ਨੇ, ਹਾਲਾਂਕਿ ਹੱਕ ਤਾਂ ਪੰਜਾਬ ਦੇ ਵਿਧਾਇਕਾਂ ਤੇ ਨਹੀਂ, ਚੱਲ ਠੀਕ ਹੈ ਮੰਨ ਲਿਆ ਵੀ ਪਾਰਟੀ ਦਾ, ਪਾਰਟੀ ਉਹ ਉਹਨਾਂ ਨੂੰ ਸਮਝਾਓ ਵੀ ਤੁਸੀਂ ਕਿਉਂ ਨਸ਼ੇ ਵਿਕਾਉਂਦੇ ਹੋ, ਕਿਉਂ ਤੁਸੀਂ ਦੋ ਨੰਬਰ ਦੇ ਕੰਮ ਕਰਦੇ ਹੋ।
ਜੀ।
ਲੋਕ ਹੁਣ ਕਹਿੰਦੇ ਵੀ ਨਸ਼ੇ ਵੀ ਇਹੀ ਵਿਕਾਈ ਜਾਂਦੇ, ਲੋਕ ਕਹਿੰਦੇ ਆ ਵੀ ਮਾਈਨਿੰਗ ਵੀ ਇਹੀ ਕਰੀ ਜਾਂਦੇ ਸਾਰੀ। ਆਪਾਂ ਦੇਖਦੇ ਹੀ ਹਾਂ ਕਿੰਨੀ ਨਜਾਇਜ਼ ਮਾਈਨਿੰਗ ਚੱਲਦੀ ਹੈ। ਇਹਨਾਂ ਦੇ ਅਨੰਦਪੁਰ ਸਾਹਿਬ ਦੇ ਕਮੇਟੀ ਦੇ ਪ੍ਰਧਾਨ ਨੇ, ਜਿਹੜਾ ਕਿ ਹਰਜੋਤ ਬੈਂਸ ਦਾ ਬਹੁਤ ਨਜ਼ਦੀਕੀ ਹੈ, ਉਹਨੇ ਕੱਲ੍ਹ ਫੇਸਬੁੱਕ ਤੇ ਲਿਖਿਆ ਕਿ ਮਾਈਨਿੰਗ ਹੀ ਨਜਾਇਜ਼ ਇੰਨੀ ਹੋ ਰਹੀ ਹੈ ਕਿ ਜਿਹੜੀਆਂ ਅਸੀਂ ਟਾਈਲਾਂ ਲਾਈਆਂ ਸੀ ਉਹਦੇ ਉੱਤੋਂ ਉੱਤੋਂ ਟਿੱਪਰ ਟਪਾ ਟਪਾ ਕੇ ਕਈ ਕਰੋੜਾਂ ਦੀਆਂ ਟਾਈਲਾਂ ਤੋੜਤੀਆਂ ਇਹਨਾਂ ਨੇ ਤੇ ਸਾਰਾ ਇਲਾਕਾ ਬਰਬਾਦ ਕਰ ਦਿੱਤਾ।
ਜੀ। ਹੂੰ।
ਹਰਜੋਤ ਬੈਂਸ ਇੱਧਰ ਨੰਗਲ ਵਾਲੇ ਇਲਾਕੇ ਦੇ ਵਿੱਚ ਦੇਖੋ ਤੁਸੀਂ ਜਾ ਕੇ, ਰਾਤ ਨੂੰ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਕਰੋੜਾਂ ਦੀ ਮਾਈਨਿੰਗ ਹੁੰਦੀ ਹੈ ਤੇ ਰੋਕਣ ਵਾਲਾ ਕੋਈ ਨਹੀਂ ਹੈਗਾ। ਜਦੋਂ ਸ਼ਿਕਾਇਤ ਕਰਦੇ ਆ ਇੱਕ ਅੱਧਾ ਟਿੱਪਰ ਫੜ ਕੇ ਸਾੜ ਦਿੰਦੇ ਨੇ, ਅਦਰਵਾਈਜ਼ ਹਰਜੋਤ ਬੈਂਸ ਜੀ ਤਾਂ ਹੁਣ ਬੋਲਦੇ ਵੀ ਨਹੀਂ ਗੇ। ਮੈਂ ਸਮਝਦਾ ਵੀ ਇਹ ਗੱਲਾਂ ਬੰਦ ਹੋਣੀਆਂ ਚਾਹੀਦੀਆਂ ਨੇ। ਇੱਕ ਸਿਰਫ ਫਾਰਮ ਆਫ ਓਥ ਹੋਣਾ, ਸਹੁੰ ਚੁੱਕ ਸਹੁੰ ਚੁੱਕਣ ਵਾਲਾ ਫਾਰਮ, ਜਿਹਦੀ ਫੋਟੋ ਸਟੇਟ ਤੁਸੀਂ ਲੈ ਕੇ ਉਹ ਤੇ ਲਿਖਿਆ ਹੁੰਦਾ ਵੀ ਆਹ ਸਹੁੰ ਹੈ।
ਜੀ।
ਬੀਡੀਪੀਓ ਨੂੰ ਕੋਈ ਦਫ਼ਤਰ 'ਚ ਜਾ ਕੇ ਸਹੁੰ ਚੁੱਕਣੀ ਹੁੰਦੀ ਹੈ, ਜਾਂ ਬੀਡੀਪੀਓ ਜੇ ਬਾਹਲੀ ਗੱਲ ਹੈ ਬੀਡੀਪੀਓ ਕਿਸੇ ਪਿੰਡ 'ਚ ਆਵੇ ਜਾਂ ਬੀਡੀਪੀ ਕੋਲ ਸਰਪੰਚ ਚਲੇ ਜਾਣ, ਉੱਥੇ ਜਾ ਕੇ ਚੁੱਕ ਕੇ ਸਹੁੰ ਕੰਮ ਨਿਬੇੜਨ।
ਹੂੰ। ਹੂੰ।
ਐਵੇਂ ਤੁਸੀਂ ਸਾਰੇ ਪੰਜਾਬ 'ਚ ਅੱਡੇ ਦੇ ਅੱਡੇ ਖਾਲੀ ਕਰਤੇ। ਤੁਸੀਂ ਆਹ ਮੇਰੇ ਕੋਲ ਚਿੱਠੀ ਪਈ ਹੈ ਸਟੇਟ ਟਰਾਂਸਪੋਰਟ ਕਮਿਸ਼ਨਰ ਦੀ ਕਿ ਤੁਸੀਂ ਜਿਹੜੀਆਂ ਬੱਸਾਂ ਭੇਜੋ ਜੀ ਸਰਪੰਚ, ਇਹਨਾਂ ਦੇ aam aadmi party ਦੇ ਸਰਪੰਚਾਂ ਨੂੰ ਚੱਕ ਕੇ ਲਿਆਉਣ ਲਈ ਲਿਸਟਾਂ ਕੱਢੀਆਂ ਪਈਆਂ ਨੇਗੀਆਂ, ਆਹ ਮੇਰੇ ਕੋਲ ਪਈਆਂ ਨੇ ਬਲਾਕ ਦੇ ਹਿਸਾਬ ਨਾਲ।
ਜੀ। ਜੀ।
ਤੇ ਇਹ ਇਹ ਮੈਂ ਸਮਝਦਾ ਵੀ ਇਹਨਾਂ ਨੂੰ ਚੀਜ਼ਾਂ ਪੜ੍ਹਨੀਆਂ ਚਾਹੀਦੀਆਂ ਨੇ। ਦੇਖੋ ਮੈਂ ਕਹਿੰਦਾ ਵੀ ਪ੍ਰੋਗਰਾਮ ਜਦੋਂ ਸਾਡੇ ਕੋਲੇ ਨਾ ਕੋਈ ਬੜਾ ਸਰਪਲਸ ਦੇ ਵਿੱਚ ਪੈਸਾ ਹੋਵੇ, ਠੀਕ ਹੈ ਬੰਦਾ ਕਰਾ ਲੈਂਦਾ ਪ੍ਰੋਗਰਾਮ, ਖੁਸ਼ੀ ਦੇ ਵਿੱਚ ਕਰਾ ਲੈਂਦਾ ਹੈਗਾ, ਪਰ ਜਦੋਂ ਸਾਡੇ ਕੋਲੇ ਪੈਸਾ ਹੀ ਨਹੀਂ ਹੈਗਾ, ਤੁਸੀਂ ਸਾਡਾ ਜਿਹੜਾ ਖਜ਼ਾਨਾ ਇੰਨਾ ਮਾਰਿਆ ਪਿਆ ਹੈਗਾ, ਉਦੋਂ ਤੁਸੀਂ ਇਹ ਕੁਛ ਕਰਦੇ ਹੋ ਤੇ ਇਹ ਕੋਈ ਬਹੁਤ ਚੰਗੀ ਗੱਲ ਨਹੀਂ।
ਜੀ। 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 ਜੀ।
ਮੈਂ ਸਮਝਦਾ ਪੰਜਾਬ ਦਾ ਪੰਜਾਬ ਲਈ ਬਹੁਤ ਮੰਦਭਾਗਾ, ਇਹਨਾਂ ਨੂੰ ਸਮਝਣਾ ਚਾਹੀਦਾ ਵੀ ਕਿਸ ਕਰਕੇ ਕੰਮ ਚਲਾਉਣ। ਕਿਉਂਕਿ ਸੰਦੀਪ ਜੀ ਜਦੋਂ ਘਰ ਦੇ ਵਿੱਚ ਕੋਈ ਤੰਗੀ ਹੁੰਦੀ ਹੈ, ਕੋਈ ਕਰਜ਼ੇ ਹੁੰਦੇ ਨੇ, ਉਦੋਂ ਘਰ ਵੀ ਤਾਂ ਕਿਰਤ ਕਰਕੇ ਹੀ ਚਲਾਇਆ ਜਾ ਸਕਦਾ ਨਾ।
ਜੀ। ਜੀ।
ਉਹਦੇ ਉਸੇ ਤਰ੍ਹਾਂ ਹੀ ਸਰਕਾਰ ਹੈਗੀ।
ਜੀ।
ਤੁਸੀਂ ਦੇਖੋ ਵੀ ਉਸ ਤੋਂ ਇਲਾਵਾ ਸਾਡੇ ਤੇ ਕਿੰਨੇ ਟੈਕਸ ਲਾਈ ਜਾਂਦੇ ਆ, ਹੋਰ ਕਦੇ
ਜੀ।
ਸਟੇਟ ਵੈਟ ਲਗਾ ਦਿੰਦੇ ਆ, ਕਦੇ ਇਹ ਅਸ਼ਟਾਮਾਂ ਤੇ ਵਧਾ ਦਿੰਦੇ ਆ, ਕਦੇ ਰਜਿਸਟਰੀ ਖਰਚੇ ਵਧਾ ਦਿੰਦੇ ਆ, ਕਦੇ ਇਹ ਤੁਹਾਡੇ ਵਹੀਕਲ ਦੀ ਰਜਿਸਟ੍ਰੇਸ਼ਨ ਦੇ ਉਹਦੇ ਚ ਟੈਕਸ ਵਧਾ ਦਿੰਦੇ ਆ, ਬਿਜਲੀ ਮਹਿੰਗੀ ਕਰੀ ਜਾਂਦੇ ਆ, ਪੰਜ ਰੁਪਏ ਤੋਂ ਅੱਠ ਰੁਪਏ ਯੂਨਿਟ ਕਰ ਦਿੱਤੀ ਸਿੱਧੀ।
ਜੀ। ਜੀ।
ਉਹਨਾਂ ਲੋਕਾਂ ਤੇ ਬੋਝ ਪਾਈ ਜਾਂਦੇ ਆ। ਔਰ ਤੁਸੀਂ ਸਭ ਤੋਂ ਵੱਡੀ ਗੱਲ ਦੇਖੋ ਵੀ ਜਿਹੜਾ ਇੱਕ ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਲਿਆ, ਪੰਜਾਬ ਦੇ ਵਿੱਚ ਤੁਹਾਨੂੰ ਦਿਖਿਆ ਕੋਈ ਵਿਜ਼ੀਬਲ ਕੋਈ ਡਿਵੈਲਪਮੈਂਟ ਹੋਈ ਹੋਵੇ?
ਹੂੰ। ਹੂੰ।
ਲਿੰਕ ਰੋਡਾਂ ਪਿੰਡਾਂ ਦੀ ਇਹਨਾਂ ਤੋਂ ਨਹੀਂ ਬਣੀਆਂ, ਮੇਨ ਸੜਕਾਂ ਇਹਨਾਂ ਤੋਂ ਨਹੀਂ ਬਣੀਆਂ, ਕੋਈ ਕੋਈ ਸਕੂਲ ਬਣਾਇਆ ਹੋਵੇ, ਕੋਈ ਇਹਨਾਂ ਨੇ ਕੋਈ ਇਹਨਾਂ ਨੇ ਵੱਡਾ ਹਸਪਤਾਲ ਬਣਾਇਆ ਹੋਵੇ, ਕੋਈ ਹੋਰ
ਸੋਲਾਂ ਮੈਡੀਕਲ ਕਾਲਜ ਦਾ ਵਾਅਦਾ ਕੀਤਾ ਸੀ, ਉਹ ਇੱਕ ਵੀ ਨਹੀਂ ਬਣਿਆ।
ਇੱਕ ਵੀ ਨਹੀਂ ਬਣਿਆ।
ਹੂੰ
ਢਾਈ ਸਾਲਾਂ ਦੇ ਵਿੱਚ ਇੱਕ ਵੀ ਮੈਡੀਕਲ ਕਾਲਜ ਮੈਡੀਕਲ ਕਾਲਜ ਨਹੀਂ ਬਣਿਆ, ਕੋਈ ਸ਼ੁਰੂ ਨਹੀਂ ਹੋਇਆ।
ਜੀ
ਤੁਸੀਂ ਦੇਖੋ ਵੀ ਸੋਲਾਂ ਕਿਵੇਂ ਹੋਣਗੇ।
ਜੀ।
ਇਹ ਤੋਂ ਸਾਫ਼ ਪਤਾ ਲੱਗਦਾ ਹੈ ਵੀ ਸਿਰਫ ਇਹ ਬੋਰਡਾਂ ਦੇ ਵਿੱਚ ਸਿਰਫ, ਹਾਂ, ਸਾਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਫੋਟੋ ਵਾਲੇ ਬੋਰਡ ਜ਼ਰੂਰ ਨਵੇਂ ਲਾ ਦਿੱਤੇ ਹੋਣ, ਲੱਖਾਂ ਬੋਰਡ ਪੰਜਾਬ।
ਤੁਸੀਂ ਫੋਟੋ ਦੀ ਗੱਲ ਕੀਤੀ ਹੈ, ਬੋਰਡ ਦੀ ਗੱਲ ਕੀਤੀ ਹੈ, ਤਾਜ਼ੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਹੈ ਕਿ ਜਿਹੜੇ ਅਧਿਕਾਰੀਆਂ ਨੇ ਸੈਂਟਰ ਨੂੰ ਭਰੋਸਾ ਦੇ ਦਿੱਤਾ ਹੈ ਕਿ ਅਸੀਂ ਮੁਹੱਲਾ ਕਲੀਨਿਕ ਜਿਹੜੇ ਐਨ ਐਚ ਐਮ ਦੇ ਤਹਿਤ ਚੱਲਦੇ ਨੇ ਉਹਨਾਂ ਤੋਂ ਫੋਟੋ ਵੀ ਹਟਾ ਦਿਆਂਗੇ ਤੇ ਉਸ ਦਾ ਨਾਮ ਵੀ ਬਦਲਣ ਨੂੰ ਤਿਆਰ ਹੋ ਗਈ ਹੈ ਪੰਜਾਬ ਸਰਕਾਰ, ਇਹ ਪਤਾ ਲੱਗਿਆ।
ਸੰਦੀਪ ਜੀ, ਤੁਸੀਂ ਕਹਿੰਦੇ ਫੋਟੋ ਹਟਾਉਣ ਵਾਲੀ, ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕੀ ਕੀਤਾ, ਇੱਕ ਨਵੀਂ ਤੁਹਾਨੂੰ ਗੱਲ ਦੱਸਦਾ, ਤੁਸੀਂ ਇਹਨੂੰ ਭਾਵੇਂ ਅੱਡ ਚਲਾਇਓ।
ਜੀ। ਜੀ।
ਮੈਂ ਤੁਹਾਨੂੰ ਇਹ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਫਰਮਾਨ ਜਾਰੀ ਕੀਤਾ ਵੋਟਾਂ ਤੋਂ ਪਹਿਲਾਂ ਕਿ ਹਰ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਤੁਸੀਂ ਪਰਚੀ ਦੇਣੀ ਹੈ ਜ਼ਰੂਰ, ਜਿਹੜਾ ਬੰਦਾ ਆਵੇ ਉੱਥੇ ਕਲਰਡ ਪਰਚੀ ਦੇਣੀ ਹੈ, ਉਹਦੇ ਉੱਤੇ ਭਗਵੰਤ ਮਾਨ ਜੀ ਦੀ ਫੋਟੋ ਲੱਗੀ ਹੋਣੀ ਚਾਹੀਦੀ ਹੈ।
ਜੀ। ਜੀ।
ਉਹਦੇ ਉੱਤੇ ਲਿਖਿਆ ਭਗਵੰਤ ਮਾਨ ਜੀ ਮੁੱਖ ਮੰਤਰੀ ਵੱਲੋਂ ਬਹੁਤ ਸ਼ੁਭ ਇੱਛਾਵਾਂ ਲਿਖਿਆ ਹੋਣਾ ਚਾਹੀਦਾ।
ਅੱਛਾ।
ਮੇਰੇ ਕੋਲ ਪਰਚੀ ਦੀ ਕਾਪੀ ਵੀ ਪਈ ਹੈ ਔਰ ਉਹ ਪਰਚੀ ਸ਼ੁਰੂ ਵੀ ਹੋ ਗਈ ਹੈ ਹੁਣ।
ਅੱਛਾ।
ਤੇ ਉਹ ਦੇਖਣ ਵਾਲਾ ਵੀ ਹੁਣ ਉਹ ਪਰਚੀ ਇਹ ਜਿਮਨੀ ਹਲਕਿਆਂ ਦੇ ਵਿੱਚ ਵੀ ਦੇ ਰਹੇ ਆ ਕਿ ਨਹੀਂ, ਉਹ ਵੀ ਜੇ ਦੇ ਰਹੇ ਆ ਤਾਂ ਉਹ ਵੀ ਚੋਣ ਜਾਬਤੇ ਦੀ ਉਲੰਘਣਾ ਹੈਗੀ। ਤੁਸੀਂ ਦੇਖੋ, ਤੁਸੀਂ ਉੱਥੋਂ ਫੋਟੋ ਹਟਾਉਣ ਦੀ ਕਹਿੰਦੇ ਹੋ, ਇਹ ਤਾਂ ਇਹਨਾਂ ਨੇ ਤਾਂ ਉਹ ਪਰਚੀ ਜਿਹਦੇ ਉੱਤੇ ਇੱਕ ਬਿਮਾਰ ਦੀ ਦਵਾਈ ਲਿਖੀ ਜਾਣੀ ਹੈ ਉਹਦੇ ਉੱਤੇ ਵੀ ਭਗਵੰਤ ਮਾਨ ਦੀ ਫੋਟੋ ਲਾਤੀ।
ਜੀ।
ਮੈਂ ਤੁਹਾਨੂੰ ਦੇਊਂਗਾ ਇਹ ਪਰਚੀ।
ਜੀ।
ਤੇ ਕਿੱਡੀ ਬੇਸ਼ਰਮੀ ਦੀ ਗੱਲ ਹੈ, ਉਹ ਬੰਦੇ ਨੇ ਜਿਹੜੇ ਕਹਿੰਦੇ ਸੀਗੇ ਕਿ ਹੋਰ ਪਾਰਟੀਆਂ ਵਾਲੇ ਨੇ ਪਤੀਲਿਆਂ ਤੇ ਫੋਟੋ ਲਾਤੀ, ਐਂਬੂਲੈਂਸਾਂ ਤੇ ਫੋਟੋ ਲਾਤੀ, ਇਹਨਾਂ ਨੇ ਤਾਂ ਮਰੀਜ਼ਾਂ ਦੀ ਪਰਚੀ ਜਿਹਦੇ ਜਿਹਦੇ ਉੱਤੇ ਦਵਾਈ ਲਿਖਣੀ ਹੈ, ਜਿਹਦੇ ਉੱਤੇ ਬਿਮਾਰੀ ਲਿਖਣੀ ਹੈ, ਉਹ ਤੇ ਵੀ ਭਗਵੰਤ ਮਾਨ ਦੀ ਫੋਟੋ ਲਾਤੀ।
ਜੀ। ਜੀ।
ਇਹ ਤਾਂ ਕਿੰਨੀ ਸ਼ਰਮ ਵਾਲੀ ਗੱਲ ਹੈ ਜੀ, ਕਿੱਥੇ ਤੱਕ ਗਿਰ ਸਕਦੇ ਆ।
ਜੀ। ਹੂੰ।
ਮੈਂ ਇਹੀ ਸਮਝਦਾ ਵੀ ਇਹ ਫਜ਼ੂਲ ਖਰਚੀ ਤੇ ਆਪਦੀ ਮਸ਼ਹੂਰੀ ਬੰਦ ਕਰਕੇ ਲੋਕਾਂ ਨੂੰ ਸਿਸਟਮ ਦਿਓ ਜਿਹੜਾ ਕਿ ਵਧੀਆ ਹੋਵੇ।
ਜੀ।
ਸਾਨੂੰ ਮੁਹੱਲਾ ਕਲੀਨਿਕਾਂ ਦੀ ਲੋੜ ਨਹੀਂ ਪ੍ਰੋਪਰ। ਇਹ ਰੋਜ਼ ਫਰਾਡ ਹੋ ਰਿਹਾ, ਬਹੁਤ ਸਾਰੇ ਨਕਲੀ ਹਾਜ਼ਰੀਆਂ ਲਾ ਕੇ ਉਸਦੇ ਇੱਕ ਹਾਜ਼ਰੀ ਦੇ ਹਿਸਾਬ ਨਾਲ ਪੈਸੇ ਮਿਲਦੇ ਨੇ, ਬਹੁਤ ਥਾਵਾਂ ਤੇ ਨਕਲੀ ਹਾਜ਼ਰੀਆਂ ਲੱਗਦੀਆਂ ਨੇ, ਮੈਂ ਪਿੱਛੇ ਜੇ ਫੜਾਏ ਵੀ ਸੀਗੇ।
ਜੀ। ਜੀ।
ਪਰ ਇਹ ਸਿਸਟਮ ਦਿਓ ਤੁਸੀਂ ਪੁਰਾਣਾ ਜਿਹੜਾ ਸਾਡਾ ਚੱਲਦਾ ਸੀ ਡਿਸਪੈਂਸਰੀ ਵਾਲਾ ਸਿਸਟਮ, ਸਾਡਾ P H C C S C, ਇਹਨੂੰ ਠੀਕ ਕਰੋ। ਤੁਸੀਂ ਉਹਨੂੰ ਠੀਕ ਕਰਨ ਦੀ ਥਾਂ ਤੇ ਹੋਰ ਬਰਬਾਦ ਕਰੀ ਜਾਂਦੇ ਹੋਗੇ।
ਜੀ। ਜੀ।
ਤੇ ਇਹੀ ਹੈ ਵੀ ਮਤਲਬ ਚਲੋ ਆਪਾਂ ਗੱਲ ਤੇ ਆਈਏ ਵੀ ਇਹ ਬਹੁਤ ਗਲਤ ਹੋ ਰਿਹਾ, ਪੱਚੀ ਪੱਚੀ ਕਰੋੜ ਰੁਪਏ ਇੱਕ ਦਿਨ ਦੇ ਵਿੱਚ ਸਿਰਫ ਕੇਜਰੀਵਾਲ ਨੂੰ ਖੁਸ਼ ਕਰਨ ਦੇ ਲਈ ਗਲਤ ਹੈ। ਇਹਨਾਂ ਨੇ ਲੋਕਾਂ ਨੂੰ ਖੱਜਲ ਕੀਤਾ, ਜਿਹੜਾ ਕੰਮ ਇੱਕ ਰੁਪਏ ਦਾ ਕੰਮ ਸੀਗਾ।
ਜੀ। ਤੁਸੀਂ ਇਸ ਸਾਰੇ ਬਾਬਤ ਜਾਣਕਾਰੀ ਦਿੱਤੀ ਹੈ ਜੀ, ਸਾਂਝੀ ਕੀਤੀ ਹੈ, ਗੱਲਬਾਤ ਕੀਤੀ ਜੀ, ਬਹੁਤ ਸ਼ੁਕਰੀਆ ਜੀ।